ਆਹ ਲਓ ਜੀ, ਥਾਲ ਭਰ ਗਿਆ ਗੁਲਗੁਲਿਆਂ ਦੇ ਨਾਲ। ਆਹ ਦੇਖੋ ਜੀ, ਇੱਕਦਮ ਖੁਸ਼ਬੂ ਬਹੁਤ ਸੋਹਣੀ ਆਉਣ ਡਈ ਹੈ ਇਹਨਾਂ ਦੀ, ਤੁਹਾਨੂੰ ਮੈਂ ਦਿਖਾਉਂਦੀ ਆ। ਤੇ ਆਹ ਦੇਖੋ, ਇੱਕਦਮ ਅੰਦਰੋਂ ਪੱਕੇ ਹੋਏ ਪੋਲੇ ਆ ਤੇ ਬਾਹਰੋਂ ਪੱਕ ਗਏ ਆ ਤੇ ਸੌਫਟ ਸੌਫਟ ਆ ਤੇ ਖਾਣ 'ਚ ਬਹੁਤ ਟੇਸਟੀ ਤੇ ਸਮੈਲ ਵੀ ਬੜੀ ਆਉਣ ਡਈ ਆ। ਤੇ ਲੋ ਜੀ, ਅੱਜ ਗੁਲਗੁਲਿਆਂ ਦੀ ਰੈਸਪੀ ਤੁਹਾਨੂੰ ਮੈਂ ਦਿੱਤੀ ਆ। ਤੇ ਹੈਲੋ, ਹਾਂਜੀ, sat Shree Akal ਸਾਰਿਆਂ ਨੂੰ। Sukh Vlogs Boparai channel ਤੁਹਾਡਾ ਸਵਾਗਤ ਹੈ। YouTube family, ਕਿੱਦਾਂ ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਨੂੰ sat Shree Akal ਜੀ। ਤੇ ਅੱਜ ਹੋ ਗਿਆ ਸ਼ਨੀਵਾਰ ਤੇ 2 ਅਗਸਤ ਹੋ ਗਈ ਹੈ, ਦੁਪਹਿਰ ਦਾ ਹੋ ਗਿਆ ਟਾਈਮ ਤੇ 3, 2:45 ਦਾ ਟਾਈਮ ਹੋ ਗਿਆ। ਤੇ ਬਸ ਇੱਦਾਂ ਹੀ ਕੰਮਕਾਰ ਸਵੇਰ ਦੇ ਹੀ ਚੱਲਦੇ ਰਹੇ ਤੇ ਦੁਪਹਿਰ ਦਾ ਹੋ ਗਿਆ ਟਾਈਮ। ਤੇ ਅੱਜ ਦੁਪਹਿਰੇ ਅਸੀਂ ਬਣਾਏ ਆ ਦਾਲ ਚੌਲ ਤੇ ਦਾਲ ਚੌਲ ਬਣਾ ਕੇ ਖਾ ਲਏ ਆ। ਤੇ ਤੁਹਾਨੂੰ ਪਤਾ ਵੀ ਸਾਉਣ ਦੇ ਮਹੀਨੇ ਨਾ ਕੁਛ ਨਾ ਕੁਛ ਮਿੱਠਾ ਬਣਾਈਦਾ ਹੁੰਦਾ ਆ, ਤਾਂ ਅੱਜ ਬਣਾਵਾਂਗੇ ਮਿੱਠਾ। ਤੇ ਆਹ ਦੇਖੋ ਚੌਲ ਨੂਣ ਵਾਲੇ ਤੇ ਆਹ ਦੇਖੋ ਕੜਾਹੀ ਭਰ ਕੇ ਬਣਾਈ ਹੋਈ ਆ ਤੇ ਨਾਲ ਬਣਾਈ ਆ ਦਾਲ। ਦਾਲ ਬਣਾਈ ਮਸਰਾਂ ਮੂੰਗੀ ਦੀ ਤੇ ਖਾ ਪੀ ਲਈ। ਤਾਂ ਅੱਜ ਬਣਾਵਾਂਗੇ ਗੁਲਗੁਲੇ। ਤੇ ਆ ਦੇਖੋ ਜੀ, ਸਮਾਨ ਮੈਂ ਸਾਰਾ ਰੱਖ ਲਿਆ, ਤਿਆਰ ਕਰ ਲਿਆ। ਤੇ ਇੱਕ ਕੌਲੀ ਲੈ ਲਈ ਆ ਗੁੜ ਦੀ, ਯਾਨੀ ਇਹਨੂੰ ਬਰੀਕ ਬਰੀਕ ਕਰ ਲਿਆ ਹਨਾ। ਦੋ ਕੌਲੀਆਂ ਲੈ ਲਈਆਂ ਆਟੇ ਦੀਆਂ ਤੇ ਥੋੜਾ ਜਿਹਾ ਸੌਂਫ ਲੈ ਲਈ ਆ ਤੇ ਬੇਕਿੰਗ ਸੋਡਾ ਲੈ ਲਿਆ, ਯਾਨੀ ਥੋੜਾ ਬਹੁਤਾ ਲੈ ਲਿਆ। ਤੇ ਇੰਨਾ ਸਮਾਨ ਲੈ ਲਿਆ। ਤੇ ਹੁਣ ਨਾ ਪਹਿਲਾਂ ਆਪਾਂ ਤਿਆਰ ਕਰਾਂਗੇ ਇਹਨੂੰ, ਚਾਣੀ ਬਣਾਵਾਂਗੇ, ਯਾਨੀ ਗੁੜ ਨੂੰ ਖੋਰਾਂਗੇ। ਆਹ ਤਾਂ ਦੇਖੋ ਕੌਲੀ ਭਰੀ ਪਈ ਹੈ ਇਹਦੀ ਗੁੜ ਦੀ ਤੇ ਆਪਾਂ ਨਾ ਵਿੱਚ ਇਹਦੇ ਪਾਵਾਂਗੇ ਇਹਦੇ ਤੇ ਇੱਕ ਕੌਲੀ ਪਾਉਣੀ, ਜਿੰਨਾ ਗੁੜ ਓਨਾ ਹੀ ਪਾਣੀ। ਤਾਂ ਅੱਜ ਬਣਾਵਾਂਗੇ ਸਾਉਣ ਦੇ ਮਹੀਨੇ ਦੇ ਗੁਲਗੁਲੇ। ਕੁਛ ਮਿੱਠਾ ਖਾਣ ਨੂੰ ਜੀ ਕਰਦਾ ਸੀਗਾ ਤੇ ਚਲੋ ਮੈਂ ਕਿਹਾ ਹੁਣ ਬਣਾਉਣੇ ਆ। ਤਾਂ ਪਹਿਲਾਂ ਇਹਨੂੰ ਘੋਲ ਲਈਏ ਤੇ ਬਰੀਕ ਬਰੀਕ ਕਰ ਲਈਏ ਤੇ ਫਿਰ ਬਾਅਦ ਚੋਂ ਫਿਰ ਤੁਹਾਨੂੰ ਦੱਸਦੇ ਹਾਂ ਅਗਲਾ ਪ੍ਰੋਸੈਸ ਕੀ ਆ। ਤੇ ਹੁਣ ਮੈਂ ਗੁੜ ਨੂੰ ਘੋਲਣਾ ਰੱਖ ਦਿੱਤਾ ਆ ਤੇ ਥੋੜਾ ਠੰਡਾ ਹੋਊਗਾ ਤੇ ਫਿਰ ਆਪਾਂ ਇਹਨੂੰ ਆਟੇ ਮਿਕਸ ਕਰਕੇ ਤੇ ਫਿਰ ਪ੍ਰੋਸੈਸ ਕਰਦੇ ਹਾਂ ਅਗਲਾ ਕੀ ਆ। ਤੇ ਦੇਖੋ ਰਿੱਝਣਾ ਸ਼ੁਰੂ ਹੋ ਗਿਆ। ਤੇ ਗੁੜ ਤੇ ਅੱਜ ਕੱਲ੍ਹ ਵੈਸੇ ਜਿੱਦਾਂ ਕਹਿ ਲਓ ਵੀ ਬਰਸਾਤ ਕਰਕੇ ਨਾ ਬਹਿ ਜਾਂਦਾ ਆ ਤੇ ਉਹਦੇ ਛੇਤੀ ਖੁਰ ਜਾਂਦਾ ਆ। ਤੇ ਦੇਖੋ ਇੱਕ ਕੌਲੀ ਲਈ ਮੈਂ ਗੁੜ ਦੀ, ਦੋ ਕੌਲੀਆਂ ਲਈਆਂ ਆਟੇ ਦੀਆਂ। ਤਾਂ ਅੱਜ ਗੁਲਗੁਲੇ ਬਣਾਵਾਂਗੇ ਤੇ ਮਿੱਠੇ, ਤੇ ਸਾਉਣ ਦੇ ਮਹੀਨੇ 'ਚ ਬਣਾਈਦੇ ਹੁੰਦੇ ਆ ਇਹ, ਤੇ ਬਣਾਉਣੇ ਵੀ ਜ਼ਰੂਰੀ ਆ। ਤੇ ਗੁੜ ਤਾਂ ਇੱਕਦਮ ਘੁਲ ਗਿਆ ਆ। ਤੇ ਆ ਦੇਖੋ ਜੀ, ਜਿੱਦਾਂ ਹੁਣ ਆ ਦੇਖੋ ਨਾ ਗੁੜ ਵਿੱਚ ਕੱਖ ਆ ਗਿਆ। ਇਹ ਆ ਦੇਖੋ ਕੱਖ ਹੈ ਨਾ ਗੁੜ ਵਿੱਚ, ਤਾਂ ਹੀ ਆਪਾਂ ਪੁਣ ਕੇ ਜਿਹੜੀ ਚਾਣੀ ਹੁੰਦੀ ਨਾ, ਫਿਰ ਹੀ ਆਪਾਂ ਨੂੰ ਆਟੇ 'ਚ ਪਾਉਣੀ ਚਾਹੀਦੀ ਆ, ਤੇ ਇਹਦਾ ਸਹੀ ਨਹੀਂ ਹੈਗਾ।
ਤੇ ਇਹਨੂੰ ਮੈਂ ਘੋਲ ਲੈਂਦੀ ਆ। ਆਹ ਦੇਖੋ, ਤੇ ਮੇਰੇ ਪੂੜੀਆਂ ਨਹੀਂ, ਪੂੜਿਆਂ ਵਾਲੀ, ਖੀਰ ਪੂੜੇ ਵਾਲੀ ਵੀਡੀਓ ਨੂੰ ਵੀ ਬਹੁਤ ਮੇਰੀ ਭੈਣਾਂ ਨੇ, ਭਰਾਵਾਂ ਨੇ ਪਿਆਰ ਦਿੱਤਾ ਨਾ, ਬਹੁਤ ਪਸੰਦ ਕੀਤੀ ਉਹ ਵੀ। ਤੇ ਹੁਣ ਗੁਲਗੁਲਿਆਂ ਦੀ ਵੀਡੀਓ ਵਲੌਗ ਬਣਾਉਂਗੀ, ਤੁਸੀਂ ਇਸ ਨੂੰ ਵੀ ਇੰਨਾ ਪਿਆਰ ਦੇਣਾ। ਹਾਂਜੀ, ਦੱਸੋ ਜੀ। ਅੱਜ ਬਣਾਉਣੇ ਗੁਲਗੁਲੇ, ਠੀਕ ਆ, ਮਿੱਠੇ ਮਿੱਠੇ। ਲਓ ਜੀ, ਗੁੜ ਤਾਂ ਖੁਰ ਗਿਆ। ਤੇ ਆਹ ਜਿਹੜਾ ਆਟਾ ਹੁਣ ਬੈਕ ਕੈਮਰਾ ਕਰ। ਲਓ ਜੀ, ਗੁੜ ਤਾਂ ਖੁਰ ਗਿਆ ਆਪਣਾ ਨਾ। ਤੇ ਗੁੜ ਦੀ ਜਿੱਦਾਂ ਕਹਿ ਲਓ ਵੀ ਚਾਹਣੀ, ਤੁਸੀਂ ਨਾ ਸ਼ੱਕਰ ਵੀ ਲੈ ਸਕਦੇ ਆ, ਪਰ ਸ਼ੱਕਰ ਥੋੜ੍ਹੀ ਘੱਟ ਸਹੀ ਹੈ, ਗੁੜ ਸਹੀ 'ਚ ਜ਼ਿਆਦਾ ਮਿਠਾਸ ਹੁੰਦੀ ਆ। ਤਾਂ ਦੇਖੋ ਆਟਾ ਮੈਂ ਛਾਣ ਲਿਆ ਸੀਗਾ ਪਹਿਲਾਂ ਹੀ, ਤੇ ਦੋ ਕੌਲੇ ਨੱਪ ਨੱਪ ਕੇ ਲੈ ਲਈਆਂ। ਤਾਂ ਹੁਣ ਮੈਂ ਡੋਂਗੇ 'ਚ ਪਾ ਲੈਣੀ ਆ। ਆਹ ਲਓ ਜੀ, ਤੇ ਆਹ ਸੌਂਫ ਲੈ ਲਈ ਆ, ਬਸ ਇੰਨੀ ਕੁ ਨੋਰਮਲ ਜਿਹੀ ਚਾਹੀਦੀ ਆ। ਤਾਂ ਮਿੱਠਾ ਸੋਡਾ। ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਹੁਣ ਮਿਕਸ ਕਰ ਲੈਣਾ। ਤਾਂ ਹੁਣ ਵਿੱਚ ਇਹਦੇ ਪਾਣੀ ਪਾਉਣਾ ਆ ਗੁੜ ਵਾਲਾ, ਤੇ ਪੁਣ ਲੈਣਾ ਉਹ ਵੀ। ਤੇ ਫਿਰ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਫਿਰ ਆਪਾਂ ਗੁਲਗੁਲੇ ਕੱਢਣੇ ਸ਼ੁਰੂ ਕਰਦੇ ਹਾਂ। ਹੈਂ? ਆ ਪਿਆ। ਲੱਗਣਾ ਨਹੀਂ ਉੱਥੇ?
ਹੈ ਨਹੀਂ ਉੱਥੇ।
ਪਲੱਗ ਹੈ ਨਹੀਂਗਾ।
ਪਲੱਗ ਖਰਾਬ ਹੋ ਗਿਆ।
ਪਤਾ ਨਹੀਂ, ਉਹ ਟਾਈਲਾਂ ਲਾਈਆਂ ਸੀ ਉਦੋਂ ਇਹਨਾਂ ਨੇ, ਮਿਸਤਰੀਆਂ ਨੇ ਪੱਟ ਸੁੱਟਿਆ ਸੀ, ਪਲੱਗ ਮੁੜ ਕੇ ਲਾਵਾਂਗੇ। ਤੇ ਆ ਦੇਖੋ ਜੀ, ਆਪਾਂ ਇਹਨੂੰ ਨਾ ਸੌਂਫ ਨੂੰ ਤਾਂ ਇਹਨੂੰ ਦੇਖੋ, ਗੁੜ ਦੀ ਸਮੈਲ ਕਿੰਨੀ ਸੋਹਣੀ ਆਉਣ ਡਈ ਆ। ਆ ਫੜੀਂ ਕਾਕੇ ਮਾੜਾ ਜਿਹਾ ਇਹਨੂੰ। ਧਿਆਨ ਨਾਲ, ਧਿਆਨ ਨਾਲ। ਤੇ ਆ ਲਓ ਜੀ, ਗੁੜ ਪੁਣ ਕੇ ਆਪਾਂ ਪਾ ਲੈਣਾ ਆਟੇ ਵਿੱਚ। ਤੇ ਹੁਣ ਆਟੇ ਸਾਰੇ ਮਿਕਸ ਕਰ ਲੈਣਾ ਇਹਨੂੰ।
ਖੱਟਾ ਬਣਾਉਂਦੀ ਆ, ਖੱਟਾ। ਖੱਟਾ ਬਣਾਉਣੀ ਆ ਗਈ।
ਦੇਖੀ ਜਾ ਕੀ ਆ।
ਪੱਤੀ?
ਚਾਹ ਪੱਤੀ ਥੋੜ੍ਹਾ ਹੈ। ਚੱਲ ਲਾ ਲੈ ਜਾ ਪਰੇ ਇਹਨੂੰ, ਹੁਣ ਪਰੇ ਲੈ ਜਾ ਇਹਨੂੰ। ਲਓ ਜੀ, ਆਪਾਂ ਆਟੇ 'ਚ ਪਾ ਲਿਆ ਗੁੜ ਤੇ ਇਹਨੂੰ ਕਰ ਦੇਣਾ ਚੰਗੀ ਤਰ੍ਹਾਂ ਮਿਕਸ ਹੁਣ। ਆਪਾਂ ਇਹਨੂੰ ਚਮਚ ਨਾਲ ਵੀ ਕਰ ਸਕਦੇ ਹਾਂ ਤੇ ਇਹਨੂੰ ਹੱਥ ਨਾਲ ਵੀ ਕਰ ਸਕਦੇ ਹਾਂ ਨਾ, ਚੰਗੀ ਤਰ੍ਹਾਂ ਮਿਕਸ। ਲਓ, ਚੰਗੀ ਤਰ੍ਹਾਂ ਮਿਕਸ ਕਰ ਲਈਏ ਇਹਨੂੰ ਹੁਣ। ਆ ਲਓ ਜੀ, ਇਦਾਂ ਟੈਕਸਚਰ ਬਣ ਗਿਆ ਤੇ ਇੱਧਰ ਤੇਲ ਵੀ ਗਰਮ ਹੋ ਗਿਆ ਤੇ ਗਰਮ ਹੋ ਗਿਆ ਸੀਗਾ ਜ਼ਿਆਦਾ ਤੇ ਮੈਂ ਫਿਰ ਕਰ ਲਿਆ ਠੰਡਾ। ਤੇ ਹੁਣ ਸ਼ੁਰੂਆਤ ਕਰਦੇ ਹਾਂ। ਥੋੜ੍ਹਾ ਜਿਹਾ ਇਹਨੂੰ ਪਾਣੀ ਲਾ ਕੇ। ਤੇ ਲਓ ਜੀ, ਗੁਲਗੁਲਿਆਂ ਦੀ ਹੁਣ ਤਿਆਰੀ ਹੋ ਗਈ ਆ ਨਿਕਲਣ ਦੀ। ਤੇ ਮੱਠੀ ਮੱਠੀ ਇਹਨੂੰ ਅੱਗੇ ਆਪਾਂ ਜਿੱਦਾਂ ਕਹਿ ਲਓ ਪਕਾਉਣਾ ਆ। ਤੇ ਗੈਸ ਤੇਜ਼ ਨਹੀਂ ਕਰਨਾ ਬਹੁਤਾ।
ਹਾਂਜੀ, ਕੁਛ ਇਸ ਤਰ੍ਹਾਂ ਦਾ ਟੈਕਸਚਰ ਆ। ਤੇ ਹੁਣ ਮੈਂ ਮੱਠੀ ਮੱਠੀ ਇਹਨੂੰ ਅੱਗੇ ਬਣਾਉਣ ਡਈ ਆ ਤੇ ਸਮੈਲ ਵੀ ਬਹੁਤ ਸੋਹਣੀ ਆਉਣ ਡਈ ਆ। ਤੇ ਜਦੋਂ ਆਪਾਂ ਗੈਸ ਤੇਜ਼ ਕਰਦੇ ਆ, ਫਿਰ ਥੋੜ੍ਹੇ ਜਿੱਦਾਂ ਕਹਿ ਲਓ ਬਾਹਰੋਂ ਲਾਲ ਹੋ ਜਾਂਦੇ, ਅੰਦਰੋਂ ਕੱਚੇ ਰਹਿ ਜਾਂਦੇ ਆ ਤੇ ਮੱਠੀ ਮੱਠੀ ਅੱਗੇ ਵਧੀਆ ਰਹਿੰਦੇ ਆ। ਤੇ ਆਹ ਦੇਖੋ, ਥੋੜ੍ਹਾ ਕਲਰ ਚੇਂਜ ਹੋ ਗਿਆ ਇਹਨਾਂ ਦਾ। ਤੇ ਇਹਨਾਂ ਨੂੰ ਜਦੋਂ ਥੋੜ੍ਹਾ ਨਾ ਕਲਰ ਚੇਂਜ ਹੋ ਕੇ ਫਿਰ ਬਾਹਰ ਕੱਢਦੇ ਇਹਨਾਂ ਨੂੰ, ਫਿਰ ਦੇਖਦੇ ਇਹਨਾਂ ਦਾ ਕੀ ਵਧੀਆ ਬਣਿਆ। ਗੁਲਗੁਲੇ ਸਾਉਣ ਦੇ ਮਹੀਨੇ 'ਚ ਖੀਰ ਪੂੜੇ, ਗੁਲਗੁਲੇ, ਮੱਠੀਆਂ, ਬਿਸਕੁਟ, ਇਹੀ ਕੁਛ ਹੀ ਹੁੰਦਾ ਨਾ। ਤੇ ਆਹ ਦੇਖੋ ਜੀ, ਪੱਕਦੇ ਪਏ ਮੱਠੀ ਮੱਠੀ ਅੱਗੇ ਹੁਣ। ਤੇ ਗੁੜ ਦੀ ਸਮੈਲ ਇੰਨੀ ਸੋਹਣੀ ਆਉਣ ਡਈ ਨਾ, ਜਿੱਦਾਂ ਬੇਲਣੇ ਦੇ ਨਹੀਂ ਗੁੜ ਨਿਕਲਦਾ ਹੁੰਦਾ ਹੈਗਾ। ਤੇ ਆਟੇ ਦੇ ਟੈਕਸਚਰ ਨਾਲ ਤਾਂ ਬਿਲਕੁਲ ਜ਼ਿਆਦਾ ਵਧੀਆ ਸਮੈਲ ਆਉਣ ਡਈ ਆ। ਤੇ ਹੁਣ ਮੈਂ ਲਾਗੇ ਰੱਖ ਲਿਆ ਥਾਲ ਤੇ ਇਹਦੇ ਵਿੱਚ ਕੱਢ ਕੇ ਦੇਖਦੇ ਆ। ਤੇ ਥੋੜ੍ਹੇ ਮੈਨੂੰ ਕੱਚੇ ਜਿਹੇ ਲੱਗਦੇ ਆ ਜੇ। ਤੇ ਆਹ ਦੇਖੋ, ਕੁਛ ਇਸ ਤਰ੍ਹਾਂ ਦਾ ਟੈਕਸਚਰ ਬਣਿਆ ਇਹਨਾਂ ਦਾ। ਤੇ ਥੋੜ੍ਹੇ ਹੋਰ ਬਰਾਊਨ ਕਰਨੇ ਆ ਅਜੇ, ਪੂਰੇ ਬਣੇ ਨਹੀਂ ਹੈਗੇ। ਤੇ ਜਦੋਂ ਬਣ ਗਏ ਤੁਹਾਨੂੰ ਦਿਖਾ। ਹਾਂਜੀ, ਪਹਿਲਾ ਪੂਰ ਗਿਆ ਨਿਕਲ ਤੇ ਗੁਲਗੁਲੇ ਆਪਣੇ ਪੱਕ ਗਏ ਆ। ਤੇ ਦੂਜਾ ਪੂਰ ਹੁਣ ਕੱਢਦੇ ਆ। ਸਾਉਣ ਦੇ ਮਹੀਨੇ ਦੀ ਸ਼ੁਰੂਆਤ ਖੀਰ ਪੂੜਿਆਂ ਤੋਂ ਹੈ ਨਾ, ਤੇ ਨਾਲੇ ਗੁਲਗੁਲਿਆਂ ਤੋਂ। ਤੇ ਆਹ ਲਓ ਜੀ, ਹੁਣ ਥੋੜ੍ਹਾ ਜਿਹਾ ਹੱਥ ਨੂੰ ਪਾਣੀ ਲਾ ਕੇ ਹੈ ਨਾ, ਤੇ ਫਿਰ ਆਪਾਂ ਇਹ 'ਚ ਪਾਉਂਦੇ ਆ। ਲਓ ਜੀ, ਬਸ ਇਸੇ ਤਰੀਕੇ ਨਾਲ ਮੈਂ ਸਾਰੇ ਕੱਢ ਲੈਣੇ ਆ। ਸਾਈਜ਼ ਰੱਖਣਾ ਆਪਣੀ ਮਰਜ਼ੀ ਹੈ ਵੀ ਕਿੱਦਾਂ ਦੇ ਮਰਜ਼ੀ ਸਾਈਜ਼ ਰੱਖ ਲਓ ਤੁਸੀਂ। ਛੋਟੇ ਰੱਖਣੇ ਸਕਦੇ ਆ, ਛੋਟੇ ਰੱਖ ਲਓ, ਵੱਡੇ ਰੱਖਣੇ ਆ, ਵੱਡੇ ਰੱਖ ਲਓ। ਤੇ ਮੈਂ ਮਿਕਸ ਜਿਹੇ ਰੱਖੀ ਜਾਂਦੀ ਆ, ਵੱਡੇ ਵੀ ਛੋਟੇ ਵੀ। ਥੋੜ੍ਹੇ ਉੱਦਾਂ ਗੋਲ ਘੱਟ ਹੈ, ਚਲੋ ਗੁਲਗੁਲੇ ਹੈ ਨਾ।
ਥੋੜ੍ਹੀ ਗੈਸ ਸਿਮ ਕਰ ਦਈਏ। ਲਓ ਜੀ, ਇੱਧਰ ਥਾਂ ਗੈਪ ਹੈਗਾ ਅਜੇ। ਹਾਂ, ਲਓ ਜੀ, ਇੱਕ ਪਾਸਾ ਪੱਕ ਲੈਣ ਦਿਓ ਇਹਦਾ, ਫਿਰ ਪਲਟੀ ਕਰਦੇ ਆ। ਤੇ ਪੱਕ ਹੀ ਗਿਆ ਆ। ਲਓ ਜੀ, ਇਸ ਤਰ੍ਹਾਂ ਕੰਮ ਤੇ ਵੈਸੇ ਕੁਛ ਹੈ ਨਹੀਂ ਇਹਦਾ, ਥੋੜ੍ਹਾ ਬਹੁਤਾ ਹੀ ਆ, ਕੰਮ ਨਹੀਂ ਏਡਾ ਹੈਗਾ। ਤੇ ਹੁਣ ਵੈਸੇ ਗੋਲ ਗੋਲ ਹੋਣ ਲੱਗੇ ਆ, ਪਹਿਲਾਂ ਹੈ ਨਹੀਂ ਸੀਗੇ। ਤੇ ਆਹ ਲਓ ਜੀ, ਹੁਣ ਫੁੱਲਣ ਲੱਗੇ ਨਾਲੇ। ਪਹਿਲਾ ਪੂਰ ਇੱਦਾਂ ਦਾ ਹੁੰਦਾ, ਦੂਆ ਪੂਰ ਚਲੋ ਖੈਰ ਵਧੀਆ ਹੁੰਦਾ ਆ। ਤੇ ਇਹਨੂੰ ਪਲਟੀ ਕਰ ਦਿੰਨੇ ਆ। ਬਸ ਆਹੀ ਥੋੜ੍ਹਾ ਜਿਹਾ ਆਟਾ ਰਹਿ ਗਿਆ ਹੁਣ, ਤੇ ਇਹਨੂੰ ਵੀ ਬਸ। ਲਓ ਜੀ, ਗੁਲਗੁਲੇ ਨਿਕਲ ਗਏ ਮੇਰੇ। ਤੇ ਜਲਦੀ ਜਲਦੀ ਨਾ, ਸੌਖਾ ਤਰੀਕਾ, ਕੰਮ ਤੇ ਖਾਸ ਐਡਾ ਹੈ ਨਹੀਂਗਾ। ਗੁਲਗੁਲੇ ਹੋ ਗਏ, ਪੂੜੇ ਹੋ ਗਏ ਹਨਾ, ਤੇ ਸੌਖੇ ਤਰੀਕੇ ਨਾਲ ਨਿਕਲ ਜਾਂਦੇ ਇਹ, ਤੇ ਲੱਗਦੇ ਬਹੁਤ ਸਵਾਦ ਡਿਸ਼ਾਂ ਹਨਾ, ਵਧੀਆ ਲੱਗਦੀਆਂ ਇਹ। ਤੇ ਸਾਈਜ਼ ਆਪਾਂ ਵੱਡੇ ਵੀ ਰੱਖ ਸਕਦੇ ਹਾਂ, ਛੋਟੇ ਵੀ ਰੱਖ ਸਕਦੇ ਹਾਂ, ਤੇ ਵਧੀਆ ਰੱਖ ਸਕਦੇ ਹਾਂ। ਤੇ ਮੇਰੇ ਰੀਝ ਸੀ ਬਹੁਤ ਦਿਨਾਂ ਦੀ, ਚਲੋ ਮੈਂ ਕਿਹਾ ਬਣਾਉਣੇ ਹੈਗੇ ਤਾਂ ਤੁਹਾਡੇ ਨਾਲ ਵੀ ਵੀਡੀਓ ਸ਼ੇਅਰ ਕਰਾਂਗੇ ਭੈਣ ਭਰਾਵਾਂ ਦੇ ਨਾਲ ਹਨਾ। ਤੇ ਆਹ ਲਓ ਜੀ, ਥਾਲ ਭਰ ਗਿਆ ਗੁਲਗੁਲਿਆਂ ਦੇ ਨਾਲ। ਆਹ ਦੇਖੋ ਜੀ, ਇੱਕਦਮ ਖੁਸ਼ਬੂ ਬਹੁਤ ਸੋਹਣੀ ਆਉਣ ਡਈ ਹੈ ਇਹਨਾਂ ਦੀ, ਤੁਹਾਨੂੰ ਮੈਂ ਦਿਖਾਉਂਦੀ ਹਾਂ। ਤੇ ਆਹ ਦੇਖੋ, ਇੱਕਦਮ ਅੰਦਰੋਂ ਪੱਕੇ ਹੋਏ ਪੋਲੇ ਆ ਤੇ ਬਾਹਰੋਂ ਪੱਕ ਗਏ ਆ ਤੇ ਸੌਫਟ ਸੌਫਟ ਆ ਤੇ ਖਾਣ 'ਚ ਬਹੁਤ ਟੇਸਟੀ ਤੇ ਸਮੈਲ ਵੀ ਬੜੀ ਆਉਣ ਡਈ ਆ। ਤੇ ਲੋ ਜੀ, ਅੱਜ ਗੁਲਗੁਲਿਆਂ ਦੀ ਰੈਸਪੀ ਤੁਹਾਨੂੰ ਮੈਂ ਦਿੱਤੀ ਆ ਤੇ ਮੇਰੀਆਂ ਭੈਣਾਂ, ਮੇਰੇ ਭਰਾ ਹਨਾ, ਜ਼ਰੂਰ ਕਮੈਂਟ ਕਰਕੇ ਦੱਸਿਓ ਤੇ ਇਹ ਤੁਹਾਨੂੰ ਗੁਲਗੁਲਿਆਂ ਦੀ ਰੈਸਪੀ ਕਿੱਦਾਂ ਦੀ ਲੱਗੀ ਹੈ ਨਾ, ਤੇ ਜ਼ਰੂਰ ਦੱਸਣਾ ਜੀ। ਤੇ ਬਹੁਤ ਜ਼ਿਆਦਾ YouTube family ਵਧੀਆ ਪਿਆਰ ਕਰਦੀ ਸਾਨੂੰ, ਇੱਦਾਂ ਆਪਣਾ ਪਿਆਰ ਬਣਾਈ ਰੱਖਿਓ। ਔਰ ਇੰਨੀ ਮੇਰੀ ਬਾਤ, ਉੱਤੋਂ ਪੈ ਗਈ ਰਾਤ। ਸਤਿ ਸ਼੍ਰੀ ਅਕਾਲ ਜੀ, ਓਕੇ ਬਾਏ ਜੀ।